ਤੇ ਫਿਰ ਉੱਥੇ ਇਹ ਬਚਨ ਆਇਆ ਵੀ ਆਉਣ ਵਾਲੇ ਸਮੇਂ ਵਿੱਚ ਜਦੋਂ ਨਿਹਕਲੰਕ ਰੂਪ ਧਾਰਨ ਕਰਨਾ ਹੈ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਦਸਮ ਪਾਤਸ਼ਾਹ ਦੀ ਬਾਣੀ 'ਚ ਸਾਰਾ ਬਚਨ ਆਉਂਦਾ ਹੈ ਭਈ ਜੋ ਅੱਗੇ ਸਮਾਂ ਵਰਤਾਰਾ ਵਰਤਣਾ ਹੈ। ਕੁਝ ਗੱਲਾਂ ਨਿਸ਼ਾਨੀਆਂ ਹੁਣ ਸਾਹਮਣੇ ਆ ਵੀ ਚੁੱਕੀਆਂ, ਜਿਵੇਂ ਪਿਓ ਧੀ ਦਾ ਰਿਸ਼ਤਾ ਨਹੀਂ ਰਹਿਣਾ, ਮਾਂ ਪੁੱਤਰ ਦਾ ਰਿਸ਼ਤਾ ਨਹੀਂ ਰਹਿਣਾ, ਭੈਣ ਭਰਾ ਦਾ ਰਿਸ਼ਤਾ ਨਹੀਂ ਰਹਿਣਾ। ਇਹ ਬਚਨ ਵੀ ਮਹਾਰਾਜ ਨੇ ਲਿਖੇ ਨੇ। ਉਹ ਵੀ ਲਗਭਗ ਦੇਖੋ ਸਮਾਜ ਵਿੱਚ ਕਈ ਥਾਵਾਂ ਤੇ ਇਹੋ ਜਿਹੀ ਆਵਾਜ਼, ਪਸ਼ੂਆਂ ਵਾਲੀ ਬਿਰਤੀ ਹੋ ਰਹੀ ਜਿਹੜੀ, ਪਾਪ ਨੇ ਉਹ ਵਰਤਾਰਾ ਕਰ ਦੇਣਾ। ਦੂਸਰਾ ਫਿਰ ਕੋਈ ਵੇਦ ਸ਼ਾਸਤਰ ਧਰਮ ਗ੍ਰੰਥ ਪੜ੍ਹ ਕੇ ਰਾਜੀ ਨਹੀਂ ਹੋਵੇਗਾ, ਇਹ ਵੀ ਲਿਖਿਆ। ਕੋਈ ਧਰਮ ਭਾਵੇਂ ਉਹ ਕਿਸੇ ਧਰਮ ਦਾ ਗ੍ਰੰਥ ਹੈ, ਇਕੱਲੇ ਆਪਣੇ ਨਹੀਂ ਵੀ ਆਪਣੇ ਬੱਚੇ ਦੀ ਬਾਣੀ ਪੜ੍ਹਦੇ। ਦੂਜੇ ਪਾਸੇ ਵੀ ਇਹੀ ਹਾਲ ਹੈ, ਉਹ ਵੀ ਹਟਦੇ ਜਾ ਰਹੇ। ਉਧਰ ਬਾਹਰ ਜਾਓ, ਚਰਚ ਖਾਲੀ ਹੁੰਦੇ ਜਾ ਰਹੇ। ਅਜੇ ਆਪਣੇ ਗੁਰਸਿੱਖਾਂ ਦੇ ਫਿਰ ਵੀ ਗੁਰੂ ਨਾਨਕ ਦੀ ਕਿਰਪਾ ਹੈ ਵੀ ਆਪਣੇ ਗੁਰਦੁਆਰਿਆਂ 'ਚ ਰੌਣਕ ਚੰਗੀ, ਉਧਰ ਮਸਤਾਨਾ ਪਹਿਰਾ ਹੁੰਦਾ। ਪਰ ਮਹਾਰਾਜ ਕਹਿੰਦੇ ਇੱਕ ਟਾਈਮ ਐਸਾ ਆ ਜਾਣਾ ਦੁਨੀਆ ਤੇ ਵੀ ਧਰਮ ਗ੍ਰੰਥ ਜਿਹੜੇ ਨੇ ਭੂਲ ਕੇ ਵੀ ਹੱਥ ਨਹੀਂ ਲਾਉਣਗੇ। ਅੱਜ ਸਾਧ ਸੰਗਤ ਜੀ ਆਪਾਂ ਸਾਰਾ ਦਿਨ ਫੇਸਬੁੱਕ ਤੇ WhatsApp ਤੇ ਬੈਠੇ ਰਹੀਏ, ਪਰ ਜਪਜੀ ਸਾਹਿਬ ਦਾ ਪਾਠ ਕਰਨ ਲੱਗਿਆਂ ਸਾਨੂੰ ਭਾਵੇਂ ਉਸੇ ਮੋਬਾਈਲ ਦੇ ਵਿੱਚ ਹੀ ਪਾਠ ਹੈ, ਪਰ ਨਹੀਂ, ਉਹ ਰੁਚੀ ਨਹੀਂ ਜਾਗੇਗੀ। ਇੱਦਾਂ ਦੀਆਂ ਜੇ ਕਲਯੁਗ ਦੀਆਂ ਨਿਸ਼ਾਨੀਆਂ ਦੱਸਦੇ ਮਹਾਰਾਜ ਵੀ ਆਪਣੇ ਧਰਮ ਤੇ ਨਾ ਰਾਜਾ ਰਹੇਗਾ ਨਾ ਪਰਜਾ ਰਹੇਗੀ। ਰਾਜੇ ਦਾ ਧਰਮ ਪਰਜਾ ਦੀ ਪਾਲਣਾ ਕਰਨੀ, ਵੀ ਦੁਨੀਆ ਨੂੰ ਮੇਰੇ ਬੱਚੇ ਹੈ, ਇਹਨਾਂ ਨੂੰ ਰੋਟੀ ਮਿਲੇ, ਇਹਨਾਂ ਨੂੰ ਪ੍ਰਸ਼ਾਦਾ ਟਾਈਮ ਨਾਲ ਮਿਲੇ, ਇਹ ਰਾਜਾ ਦਾ ਧਰਮ ਹੈ। ਕੋਈ ਬਾਹਰੋਂ ਕੋਈ ਹਮਲਾ ਕਰੇ, ਉਹਨਾਂ ਰਾਜੇ ਨੇ ਪਰਜਾ ਦੀ ਰੱਖਿਆ ਕਰਨੀ ਹੈ, ਉਹ ਰਾਜੇ ਦਾ ਧਰਮ ਹੈ। ਪਰ ਉਹ ਆਪਣੇ ਧਰਮ ਤੋਂ ਰਾਜੇ ਭੱਜ ਜਾਣਗੇ। ਆਖੋ ਸਤਿਨਾਮ ਸ੍ਰੀ। ਤੇ ਪਰਜਾ ਦਾ ਕੀ ਧਰਮ ਹੈ? ਪਰਜਾ ਦਾ ਧਰਮ ਹੈ ਵੀ ਆਪਣੇ ਰਾਜੇ ਨੂੰ ਟਾਈਮ ਸਿਰ ਟੈਕਸ ਦੇਵੇ, ਟਾਈਮ ਸਿਰ ਉਹ ਆਪਣੇ ਰਾਜੇ ਦਾ ਹੁਕਮ ਮੰਨੇ, ਆਪਣੇ ਰਾਜੇ ਦੀ ਉਮਰ ਲੰਬੀ ਹੋਣ ਵਾਸਤੇ ਕੋਈ ਦੁਆ ਅਰਦਾਸ ਕਰੇ, ਉਹ ਉਹਨੂੰ ਆਪਣਾ ਸਮਝੇ, ਉਹ ਉਹਨੂੰ ਆਪਣਾ ਸਮਝੇ। ਪਰਜਾ ਸਮਝੇ ਰਾਜਾ ਪਿਓ ਹੈ, ਰਾਜਾ ਸਮਝੇ ਪਰਜਾ ਮੇਰੇ ਬੱਚੇ ਹੈ। ਪਰ ਕਹਿੰਦੇ ਏਦਾਂ ਹੋਣਾ ਨਹੀਂ ਕਲਯੁਗ ਵਿੱਚ। ਆਖੋ ਸਤਿਨਾਮ ਸ੍ਰੀ। ਵਰਤਾਰਾ ਹੋਰ ਹੋ ਜਾਣਾ। ਰਾਜੇ ਸ਼ੀਂਹ ਮੁਕੱਦਮ ਕੁੱਤੇ ਜਿਹੜੇ ਬਚਨ ਮਹਾਰਾਜ ਨੇ ਕਹੇ ਨੇ, ਉਹ ਕਲਯੁਗ 'ਚ ਵੱਧਦੇ ਜਾਣੇ, ਕਲਯੁਗ ਦਾ ਇਹ ਵਰਤਾਰਾ ਹੋਣਾ। ਕਹਿੰਦੇ ਫਿਰ ਜਦੋਂ ਇਸ ਤਰ੍ਹਾਂ ਦਾ ਵਰਤਾਰਾ ਹੋ ਜਾਏਗਾ, ਫਿਰ ਐਸਾ ਵੀ ਸਮਾਂ ਆ ਜਾਏਗਾ ਕਿ ਵੀ ਧਰਮ ਗ੍ਰੰਥ ਪੜ੍ਹਨ ਉੱਤੇ ਪਾਬੰਦੀ ਲੱਗ ਜਾਏਗੀ। ਆਖੋ ਸ੍ਰੀ ਵਾਹਿਗੁਰੂ। ਪੋਥੀ ਪੜ੍ਹਨ ਤੇ ਮੰਦਰ ਗੁਰਦੁਆਰਿਆਂ ਨੂੰ ਤਾਲੇ ਲੱਗ ਜਾਣਗੇ ਤੇ ਪੋਥੀ ਕੋਈ ਪੜ੍ਹੇਗਾ ਤੇ ਉਹਨੂੰ ਫੜ ਕੇ ਲੈ ਜਾਇਆ ਕਰਨਗੇ ਥਾਣੇ 'ਚ, ਤੂੰ ਪੋਥੀ ਪੜ੍ਹਦਾ। ਉਹਨੂੰ ਰਾਜੇ ਜੇਲ੍ਹਾਂ ਸੁੱਟਣਗੇ, ਫਾਂਸੀ ਦੇਣਗੇ, ਮਾਰਿਆ ਕਰਨਗੇ। ਕਹਿੰਦੇ ਫਿਰ ਇਸ ਤਰ੍ਹਾਂ ਦਾ ਜਦੋਂ ਸਮਾਂ ਆ ਜਾਏਗਾ, ਫਿਰ ਕਹਿੰਦੇ ਵੀ ਇੱਕ ਸਾਧੂ ਆਪਣੇ ਘਰ ਦੇ ਵਿੱਚ ਥੱਲੇ ਅੰਡਰਗਰਾਉਂਡ ਜਿਵੇਂ ਹੁੰਦਾ ਭੌਰੇ ਟਾਈਪ ਕਮਰਾ, ਉਹਦੇ 'ਚ ਬਹਿ ਕੇ ਪਰਮੇਸ਼ਰ ਦੀ ਭਗਤੀ ਕਰੇਗਾ। ਉਹਦੀ ਘਰ ਵਾਲੀ ਕਹੇਗੀ ਇਹ ਬੰਦ ਕਰ, ਕਿਉਂਕਿ ਘਰ ਵਾਲੀ ਪਰਮੇਸ਼ਰ ਨੂੰ ਮੰਨਦੀ ਨਹੀਂ ਹੋਣੀ। ਅੱਜ ਕੱਲ੍ਹ ਵੀ ਇਦਾਂ ਹੀ ਹੈ। ਆਖੋ ਸ੍ਰੀ ਵਾਹਿਗੁਰੂ। ਘਰ 'ਚ ਚਾਰ ਜੀ ਨੇ, ਚਾਰ ਮੱਤ ਨੇ। ਘਰ ਵਾਲੀ ਦਾ ਹੋਰ ਮੱਤ ਹੈ, ਘਰ ਵਾਲੇ ਦਾ ਹੋਰ ਹੈ, ਬੱਚੀ ਦਾ ਹੋਰ ਹੈ, ਬੇਟੇ ਦਾ ਹੋਰ ਹੈ। ਉਹ ਕਿਸੇ ਮੰਦਰ 'ਚ ਜਾਂਦਾ, ਉਹ ਕਿਸੇ ਪੀਰ ਤੇ ਜਾਂਦੀ ਹੈ, ਉਹ ਕਿਸੇ ਹੋਰ ਪਾਸੇ ਮੱਥਾ ਟੇਕਦਾ। ਇੱਕ ਧਰਮ ਨਹੀਂ ਰਹਿ ਗਿਆ, ਇੱਕ ਵਿਚਾਰ ਨਹੀਂ ਰਹਿ ਗਈ। ਫਿਰ ਕਹਿੰਦੇ ਉਹ ਘਰ ਵਾਲੀ ਕਹੇਗੀ ਵੀ ਇਹ ਮੇਰਾ ਘਰ ਵਾਲਾ ਜਿਹੜਾ ਨਾ ਹਟਦਾ ਨਹੀਂ ਪੂਜਾ ਕਰਨ ਤੋਂ, ਪਾਠ ਕਰਨ ਤੋਂ। ਪਹਿਲਾਂ ਤਾਂ ਉੱਦਾਂ ਸਮਝਾਏਗੀ, ਫਿਰ ਰੌਲਾ ਪਾਏਗੀ, ਲੜੇਗੀ। ਜਦੋਂ ਉਹ ਪੂਜਾ ਤੋਂ ਨਹੀਂ ਹਟੇਗਾ, ਉਹ ਰਾਜੇ ਕੋਲ ਜਾ ਕੇ ਸ਼ਿਕਾਇਤ ਕਰੇਗੀ, ਸਰਕਾਰ ਕੋਲ, ਵੀ ਇਹ ਮੇਰਾ ਘਰ ਵਾਲਾ, ਮੇਰੇ ਘਰ ਚੱਲ ਕੇ ਦੇਖ ਲਓ, ਥੱਲੇ ਬਹਿ ਕੇ ਪਾਠ ਕਰਦਾ। ਰਾਜਾ ਆਵੇਗਾ ਉਹਨੂੰ ਫੜਨ ਵਾਸਤੇ। ਜਦੋਂ ਰਾਜਾ ਆਵੇਗਾ ਤੇ ਉਹਨੂੰ ਕਹੇਗਾ ਵੀ ਬੰਦ ਕਰ, ਉਹ ਨਹੀਂ ਕਰੇਗਾ ਤੇ ਉਹ ਤਲਵਾਰ ਮਾਰਨ ਲੱਗੇਗਾ। ਤਬ ਭਈ ਸ਼ੂਕ ਭੌਰੇ ਮਝਾਰ, ਉਸ ਭੌਰੇ ਦੇ ਅੰਦਰ ਸ਼ੂਕ, ਕਲਕੀ ਦਾ ਮਤਲਬ ਕੀ ਹੈ? ਕਿਲਕਾਰੀ ਮਾਰੇਗਾ। ਨਿਹਕਲੰਕ ਬਜੀ ਡੰਕ, ਚੜੂ ਦਲ ਰਵਿੰਦ ਜੀਉ। ਉਹ ਬੜੀ ਭਿਆਨਕ ਕਿਲਕਾਰੀ ਮਾਰੇਗਾ। ਜਦੋਂ ਕਿਲਕਾਰੀ ਮਾਰੇਗਾ, ਉਹਦੇ ਨਾਲ ਤਿੰਨੇ ਲੋਕ, ਖੰਡ ਬ੍ਰਹਮੰਡ ਜਿਹੜੇ ਹੈ, ਉਹ ਕੰਬ ਜਾਣਗੇ ਤੇ ਉਹ ਤਲਵਾਰ ਨਾਲ ਰਾਜੇ ਦਾ ਸਿਰ ਲਾਹ ਦੇਵੇਗਾ। ਉਹ ਫਿਰ ਨਿਹਕਲੰਕ ਘੋੜੇ ਤੇ ਚੜ੍ਹ ਕੇ ਫਿਰ 300 ਹੱਥ ਉਤੰਗੀ ਖੰਡਾ ਧੂਇਆ। ਦਸਮ ਪਾਤਸ਼ਾਹ ਦੀ ਬਾਣੀ। ਹੱਥ ਕਹਿੰਦੇ ਆ ਇੱਥੋਂ ਲੈ ਕੇ ਆਹ ਉਂਗਲ ਦਾ ਜਿਹੜਾ ਸਿਖਰ ਹੈ, ਯਾਨੀ 1.5 ਫੁੱਟ ਦਾ ਇੱਕ ਹੱਥ ਹੁੰਦਾ, ਤਾਂ 450 ਹੱਥ ਦਾ ਖੰਡਾ ਹੋਵੇਗਾ। ਹੁਣ ਇਹਦੇ ਵਿੱਚ ਮੈਂ ਤਾਂ ਇਦਾਂ ਵੀ ਸਮਝ ਸਕਦਾ, ਖਿਆਲ ਹੈ ਵੀ ਆਹ ਜਿਹੜਾ ਐਟਮ ਬੰਬ ਹੈ, ਇਹ ਕੀ ਹੈ? ਇਹ ਵੀ ਤਾਂ ਲੰਮਾ ਖੰਡਾ ਹੀ ਹੈ। ਤੋਪਾਂ ਦੇ ਬੰਬ ਜਿਹੜੇ ਨੇ, ਇਹ ਕੀ ਹੈ? ਖੰਡਾ ਹੀ ਹੈ। ਜਿਹੜਾ ਕਰੋਨਾ ਵਰਗਾ ਖੰਡਾ, ਕੀ ਪਤਾ ਕਿੱਦਾਂ ਦਾ ਖੰਡਾ ਬਣਾ ਲਵੇ।
ਦਸਮ ਪਾਤਸ਼ਾਹ ਨੇ ਰੋਗ ਅਸਤਰ ਵੀ ਲਿਖਿਆ ਨਾ, ਵੀ ਜਿਹੜਾ ਰੋਗ ਅਸਤਰ ਹੈ ਉਹ ਰੋਗ ਚੱਲੇਗਾ, ਉਹਦੇ ਚੋਂ ਬਿਮਾਰੀਆਂ ਨਿਕਲਣਗੀਆਂ, ਰੋਗ ਨਿਕਲਣਗੇ, ਉਹ ਰੋਗ ਜਿਹੜੇ ਨੇ ਲੋਕਾਂ ਨੂੰ ਜਾ ਕੇ ਖਤਮ ਕਰ ਦੇਣਗੇ। ਜਿਹੜਾ ਬਾਬਾ ਜੀ ਬਚਨ ਕਰ ਗਏ ਨੇ, ਇਹ ਵੀ ਇੱਥੇ ਸੱਪਾਂ ਵਾਲਾ ਵੀ ਬਚਨ ਹੈ ਵੀ ਇੱਥੇ 96 ਕਰੋੜ ਹੀ ਉਹ ਫੌਜ, ਗੁਪਤ ਫੌਜ ਪ੍ਰਗਟ ਹੋਏਗੀ। ਅਕਾਲ ਪੁਰਖ ਦੇ ਰੰਗ ਨੇ, ਕਿਹੜੇ ਰੂਪ 'ਚ ਕੀ ਕਰੇਗਾ। ਮਹਾਰਾਜ ਕਹਿੰਦੇ ਐਸਾ ਜਦੋਂ ਵਰਤਾਰਾ ਹੋਵੇਗਾ, ਪਾਪ ਸਮੂਹ ਬਿਨਾਸਨ ਕਉ ਕਲਕੀ ਅਵਤਾਰ ਕਹਾਵਹਿਗੇ। ਸਾਰੇ ਪਾਪਾਂ ਨੂੰ ਨਾਸ ਕਰਨ ਲਈ ਕਲਕੀ ਅਵਤਾਰ ਕਹਾਵਹਿਗੇ। ਤੁਰਕਛ, ਤੁਰਕ ਦੇਸ਼ ਦਾ, ਤੁਰਕਿਸਤਾਨ ਦਾ ਘੋੜਾ, ਸਪਛ ਬੜੋ, ਖੰਭਾਂ ਵਾਲਾ, ਜਿਹੜਾ ਉੱਡਦਾ ਹੋਵੇਗਾ। ਹੁਣ ਕੀ ਪਤਾ ਉਹ ਇਹਨਾਂ ਜਹਾਜ਼ਾਂ ਵੱਲ ਇਸ਼ਾਰਾ ਹੈ ਕਿ ਇਸ ਤੋਂ ਵੀ ਤੇਜ਼ ਬਣਨੇ ਨੇ, ਇਹ ਕੋਈ ਪਤਾ ਨਹੀਂ। ਕਹਿੰਦੇ ਉੱਡਣ ਵਾਲੇ ਘੋੜੇ ਹੋਣੇ ਨੇ। ਅਕਾਲ ਪੁਰਖ ਦੀ ਖੇਡ ਹੈ, ਆਪਾਂ ਨਹੀਂ ਜਾਣਦੇ ਕਿੱਦਾਂ ਦਾ ਹੋਏਗਾ, ਪਰ ਇਹ ਵੀ ਤਾਂ ਉਹਦੀ ਖੇਡ ਹੀ ਹੈ। ਜਿਹੜੇ ਜਹਾਜ਼ ਫਿਰਦੇ ਨੇ, ਜੰਗੀ ਜਹਾਜ਼ ਨੇ, ਕੀ ਨੇ, ਐਟਮ ਨੇ, ਉਹ ਕੀ ਖੰਡਾ ਚਲਾਏਗਾ, ਤਬਾਹੀ ਦਾ ਮੰਜ਼ਰ ਹੋਵੇਗਾ। ਤੁਰਕਛ ਤੁਰੰਗ ਸਪਛ ਬਡੋ, ਕਰ ਕਾਢ ਕਿਰਪਾਨ ਕੰਪਾਵੈਂਗੇ। ਹੱਥ ਵਿੱਚ ਤਲਵਾਰ ਹੋਵੇਗੀ, ਧਰਤੀ ਉਹਦੇ ਤੋਂ ਅਸਮਾਨ ਥਰ ਥਰ ਕੰਬੇਗਾ ਉਹਦੇ ਨਾਂ ਤੋਂ। ਉਹ ਦੱਸੇਗਾ ਫਿਰ ਵੀ ਮੈਂ ਹਾਂ, ਤੁਸੀਂ ਮੈਨੂੰ ਭੁੱਲ ਗਏ ਸੀ। ਕਰ ਕਾਢ ਕਿਰਪਾਨ ਕੰਪਾਵੈਂਗੇ, ਨਿਕਸੇ ਜਿਮ ਕੇਹਰ ਪਰਬਤ ਤੇ, ਜਿਵੇਂ ਆਪਣੀ ਗੁਫਾ ਚੋਂ ਸ਼ੇਰ ਨਿਕਲਦਾ ਨਾ ਆਪਣੇ ਸਿਰ ਦੇ ਕੇਸਾਂ ਨੂੰ ਛੰਡ ਕੇ, ਨਿਕਸੇ ਜਿਮ ਕੇਹਰ ਪਰਬਤ ਤੇ, ਤਸ ਸੋਭ ਦਿਵਾਲਿਆ ਪਾਵੇਂ। ਦਿਵਾਲਿਆ ਕਹਿੰਦੇ ਨੇ ਮੰਦਰ ਨੂੰ, ਸ੍ਰੀ ਹਰਿਮੰਦਰ ਸਾਹਿਬ ਜੀ। ਪਰਮੇਸ਼ਰ ਦੇ ਦਰਬਾਰ ਐਸੀ ਸੋਭਾ ਪਾਉਣਗੇ, ਭਲ ਭਾਗ ਭਇਆ ਏ ਸੰਭਲ ਕੇ ਹਰਿ ਜੂ ਹਰਿ ਮੰਦਰ ਆਵੇਂਗੇ। ਉਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਵੀ ਆ ਕੇ ਦਰਸ਼ਨ ਕਰਨੇ ਮਹਾਰਾਜ ਨੇ। ਸੋ ਸਾਧ ਸੰਗਤ ਜੀ, ਉਹ ਬਚਨ ਇੱਥੇ ਹੋਏ। ਕੋਈ ਹੁਣ ਪੁੱਛੇ ਬਈ ਇਹਦਾ ਪ੍ਰਮਾਣ ਕੀ ਹੈ? ਆਖੋ ਸ੍ਰੀ ਵਾਹਿਗੁਰੂ। ਹਰ ਚੀਜ਼ ਦਾ ਪ੍ਰਮਾਣ ਪੁੱਛਦੇ ਨੇ ਲੋਕ, ਕੀ ਹੈ ਜੀ ਤੁਹਾਡੇ ਕੋਲ ਪ੍ਰਮਾਣ ਕੀ ਹੈ, ਐਗਜ਼ਾਮਪਲ ਦਿਓ, ਕੋਈ ਸਿੱਧ ਕਰੋ। ਤੋ ਇੱਥੇ ਭਾਈ ਰਤਨ ਸਿੰਘ ਜੀ ਭੰਗੂ ਜੀ ਪੰਥ ਪ੍ਰਕਾਸ਼ ਵਿੱਚ ਲਿਖਦੇ ਨੇ, ਉਹ ਕਹਿੰਦੇ ਸਿਮਰਤ ਵੇਦ ਪੁਰਾਣ ਸਭ, ਜਿੰਨੇ ਗ੍ਰੰਥ ਜਿੰਨੀਆਂ ਪੋਥੀਆਂ ਨੇ, ਇਹ ਕੰਚਨ ਕੇ ਚੇਰ, ਕੰਚਨ ਕਹਿੰਦੇ ਨੇ ਸੋਨੇ ਨੂੰ, ਇਹ ਸਭ ਪੈਸੇ ਦੇ ਥੱਲੇ, ਪੈਸੇ ਦੇ ਗੁਲਾਮ ਨੇ, ਚੇਲੇ ਨੇ, ਜਿੰਨੇ ਵੀ ਗ੍ਰੰਥ ਨੇ। ਕਿਵੇਂ? ਗ੍ਰੰਥ ਦੇ ਵਾਸਤੇ ਕਾਗਜ਼ ਚਾਹੀਦਾ, ਸਿਆਹੀ ਚਾਹੀਦੀ ਹੈ, ਪ੍ਰਿੰਟਿੰਗ ਪ੍ਰੈਸ ਚਾਹੀਦੀ ਹੈ, ਜਿਲਦ ਬੰਨ੍ਹਣ ਵਾਲਾ ਚਾਹੀਦਾ, ਪੈਸਾ ਚਾਹੀਦਾ ਕਿ ਨਹੀਂ ਚਾਹੀਦਾ?
ਪੈਸੇ ਨਾਲ ਹੀ ਖਰੀਦੋ ਕੋਈ ਗ੍ਰੰਥ? ਕਹਿੰਦੇ ਇਹ ਕੰਚਨ ਕੇ ਚੇਰ, ਇਹ ਸੋਨੇ ਦੇ ਗੁਲਾਮ ਨੇ, ਪਰ ਅਨੁਭਵ ਪਾਰਸ ਕੀ ਕਣੀ। ਆਖੋ ਸ੍ਰੀ ਵਾਹਿਗੁਰੂ। ਅਨੁਭਵ ਜਿਹੜਾ ਫੀਲ ਕਰਨਾ, ਮਹਿਸੂਸ ਕਰਨਾ, ਉਹ ਪਾਰਸ ਦੀ ਕਣੀ ਹੈ। ਪਾਰਸ ਇੱਕ ਐਸਾ ਪੱਥਰ ਹੁੰਦਾ ਹੈ ਜਿਹੜਾ ਲੋਹੇ ਨੂੰ, ਤਾਂਬੇ ਨੂੰ, ਜਿਸਤ ਨੂੰ ਸੋਨਾ ਬਣਾ ਦਿੰਦਾ ਛੂਹ ਕੇ। ਜਿਹੜਾ ਅਨੁਭਵ ਹੈ ਕਿਸੇ ਮਹਾਂਪੁਰਸ਼ ਦਾ, ਉਹ ਪਾਰਸ ਦੀ ਕਣੀ ਹੈ। ਕੰਚਨ ਕਰੈ ਸੁਮੇਰ, ਉਹ ਤਾਂ ਸੁਮੇਰ ਪਰਬਤ ਨੂੰ ਸੋਨਾ ਬਣਾ ਸਕਦਾ, ਪਹਾੜ ਜਿੰਨਾ ਸੋਨਾ ਹੋ ਜਾਵੇ। ਕਹਿੰਦੇ ਇਸੇ ਤਰ੍ਹਾਂ ਜਿਹੜਾ ਇਹ ਬਚਨ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਨੁਭਵ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹਨਾਂ ਦੇ ਅਨੁਭਵ ਦੇ ਵਿੱਚ ਆਇਆ ਹੈ, ਉਹਨਾਂ ਨੇ ਦੇਖਿਆ ਹੈ ਅੱਗੇ ਕੀ ਹੋਣਾ। ਮੈਂ ਤੂੰ ਨਹੀਂ ਦੇਖਿਆ, ਅਸੀਂ ਨਹੀਂ ਦੇਖਿਆ। ਕਿਉਂ? ਸਾਡਾ ਓਨਾ ਡੂੰਘਾ ਅਨੁਭਵ ਨਹੀਂ ਹੈ। ਅਨੁਭਵ ਜਿੰਨਾ ਡੂੰਘਾ ਹੋਏਗਾ, ਓਨੀ ਸਮਝ ਆਏਗੀ। ਦਸਮ ਪਾਤਸ਼ਾਹ ਜਿੰਨਾ ਸਾਡਾ ਅਨੁਭਵ ਨਹੀਂ ਹੈ, ਇਸ ਕਰਕੇ ਸਾਨੂੰ ਸ਼ੰਕਾ ਹੁੰਦਾ ਜੀ, ਕਦੋਂ ਟਾਈਮ ਆਏਗਾ, ਕਿਵੇਂ ਹੋਏਗਾ, ਏਦਾਂ ਕਿਵੇਂ ਹੋ ਸਕਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਦੇ ਅਨੁਭਵ ਤੇ ਸੁਣਿਆ, ਮੰਨਿਆ, ਮਨ ਕੀਤਾ ਭਾਉ। ਸੁਣ ਲਓ, ਸਤਿਗੁਰਾਂ ਦੇ ਬਚਨ ਮੰਨ ਲਓ।